ਅਕਾਲ ਪੁਰਖ ਧਰਤੀ ਤੇ ਪੰਜਵੇਂ ਰੂਪ ਪੰਜਵੇਂ ਨਾਨਕ ਦੇ ਵਿੱਚ ਆਏਗਾ ਨਾ, ਉਸ ਟਾਈਮ ਭਾਈ ਤੇਰਾ ਉਧਾਰ ਹੋਵੇਗਾ। ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਨੂੰ ਜਦੋਂ ਖੋਲ੍ਹਿਆ, ਆਪਣੇ ਅੰਮ੍ਰਿਤਮਈ ਨੇਤਰਾਂ ਨਾਲ ਉਹਦੀ ਸੁਰਤ ਖੋਲ੍ਹੀ, ਭਾਵ ਉਹਦੇ ਪ੍ਰਾਣ ਵਾਪਸ ਆਏ। ਫਿਰ ਉਹਦੇ ਨਾਲ ਜੋ ਵਾਰਤਾਲਾਪ ਹੋਈ, ਉਹਦੇ ਨਾਂ ਤੇ ਸੰਤੋਖ ਸਰ ਸਰੋਵਰ ਵੀ ਬਣਿਆ। ਹੁਣ ਕਹਾਣੀਆਂ ਬੇਅੰਤ ਨੇ ਇਤਿਹਾਸ ਦੇ ਵਿੱਚ, ਕਿਹਨੂੰ ਸੱਚ ਕਹੀਏ ਕਿਹਨੂੰ ਝੂਠ ਕਹੀਏ, ਕਿ ਹਰ ਇੱਕ ਨੇ ਆਪਣੀ ਕਲਮ ਦੇ ਨਾਲ ਅਲੱਗ-ਅਲੱਗ ਵਿਖਿਆਨ ਕੀਤਾ ਹੋਇਆ। ਉਹ ਹੋਇਆ ਨਹੀਂ ਹੋਇਆ ਇਹ ਵਿਸ਼ਾ ਨਹੀਂ ਹੈ। ਵਿਸ਼ਾ ਇਹ ਹੈ ਕਿ ਜੋਗੀ ਜਨ ਆਪਣੇ ਸਵਾਸਾਂ ਨੂੰ ਰੋਕਣ ਦੀ ਵਿਧੀ ਜਾਣਦੇ ਹਨ ਕਿ ਸਵਾਸਾਂ ਦੀ ਸਪੀਡ ਕਿਵੇਂ ਘਟਾਈ ਜਾ ਸਕਦੀ ਹੈ। ਤਦ ਕਰਕੇ ਜੋਗੀਆਂ ਦੀ ਉਮਰਾਂ ਲੰਬੀਆਂ ਹੁੰਦੀਆਂ, ਵਡੇਰੀਆਂ ਹੁੰਦੀਆਂ। ਜਿਵੇਂ ਬਾਬਾ ਸ਼੍ਰੀ ਚੰਦ ਜੀ ਹੋਏ, ਕਹਿੰਦੇ ਉਹਨਾਂ ਦੀ ਉਮਰ 162 ਸਾਲ ਸੀ। ਅੱਜ ਵੀ ਕੁਝ ਐਸੇ ਪ੍ਰਾਣੀ ਹਨ, ਮਨੁੱਖ ਹਨ, ਅਲੱਗ-ਅਲੱਗ ਦੇਸ਼ ਦੇ ਵਿੱਚ ਹਿੱਸਿਆਂ ਵਿੱਚ ਮਿਲ ਜਾਂਦੇ ਆ। ਕਹਿੰਦੇ ਇੱਕ ਨਗਰ ਤਾਂ ਐਸਾ, ਉਹਨਾਂ ਦੀ ਸਭ ਦੀ ਉਮਰ 100 ਸਾਲ ਤੋਂ ਉੱਪਰ ਹੀ ਹੁੰਦੀ ਹੈ ਹਮੇਸ਼ਾ, ਉਦੋਂ ਥੱਲੇ ਕੋਈ ਮਰਦਾ ਹੀ ਨਹੀਂ। ਕਿਹੜੀ ਵਿਧੀ ਹੈ, ਕੀ ਕਰਦੇ ਆ, ਭਾਵ ਕੁਛ ਨਾ ਕੁਛ ਵਿਧੀ ਤਾਂ ਹੈ ਨਾ, ਪਰ ਸਮੇਂ ਨੂੰ ਰੋਕਣ ਵਾਲੀ ਕੋਈ ਵਿਧੀ ਨਹੀਂ ਕਿ ਜੋ ਸਮਾਂ ਗੁਜ਼ਰ ਰਿਹਾ ਨਾ, ਇਹਨੂੰ ਰੋਕਣ ਵਾਸਤੇ ਕੋਈ ਤਰੀਕਾ ਨਹੀਂ, ਕੋਈ ਵਿਧੀ ਨਹੀਂ ਹੈ, ਕੋਈ ਸਮੇਂ ਨੂੰ ਰੋਕ ਸਕਦਾ। ਨਾ ਕੋਈ ਜੋਗੀ, ਨਾ ਕੋਈ ਬ੍ਰਹਮਚਾਰੀ, ਨਾ ਕੋਈ ਸੰਨਿਆਸੀ ਨਹੀਂ ਰੋਕ ਸਕਦਾ ਇਸ ਨੂੰ। ਇਹ ਨਿਰੰਤਰ ਵਹਿ ਰਿਹਾ ਹੈ, ਇਹਨੂੰ ਰੋਕਣ ਵਾਲਾ ਇੱਕੋ ਹੀ ਹੈ, ਵਾਹਿਗੁਰੂ ਖੁਦ, ਕਾਲਾਨ ਕਾਲ। ਸਾਰੀ ਦੁਨੀਆ ਸਮੇਂ ਦੇ ਅਧੀਨ ਹੈ, ਪਰ ਸਮਾਂ ਵੀ ਕਿਸੇ ਦੇ ਅਧੀਨ ਹੈ, ਉਹ ਹੈ ਖੁਦ ਪ੍ਰਮਾਤਮਾ, ਕਾਲਾਨ ਕਾਲ। ਸਮਾਂ ਅਧੀਨ ਹੈ, ਸਭ ਕੁਝ ਉਸ ਦੇ ਅਧੀਨ ਹੈ। ਹੁਣ ਜੋ ਇਨਸਾਨ ਮਨੁੱਖ ਇਹ ਸਮਝਦਾ ਕਿ ਮੇਰੇ ਸਵਾਸ ਅਨੰਦ ਕਾਲੇ ਸਭ ਦਿਸ ਸਾਸ ਨੇ ਵਢਣ ਕਢਣ ਤਿਲ ਸਾਰ। ਜਦੋਂ ਇਹ ਪੰਕਤੀਆਂ ਆਪ ਜੀ ਸਰਵਣ ਕਰਦੇ ਹੁੰਦੇ ਨੇ, ਵਿਚਾਰ ਵੀ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਸਦਕਾ, ਕਿ ਜਦੋਂ ਇਸ ਪੰਕਤੀ ਨੂੰ ਸਰਵਣ ਕਰਦੇ ਆਪਣੇ ਧਿਆਨ ਦੇ ਵਿੱਚ ਭਾਣਾ ਮੰਨਣ ਵਾਲੀ ਜੋ ਆਦਤ ਆ ਉਹ ਹਮੇਸ਼ਾ ਆਪਣੇ ਅੰਦਰ ਵਸਾਉਣੀ ਚਾਹੀਦੀ ਹੈ ਕਿ ਬਈ ਇਹ ਤਾਂ ਹੋਣਾ ਹੀ ਹੋਣਾ ਐਸਾ। ਨਾਨਕ ਹਾਲੇ ਸਭ ਦੇਸ ਸਾਸ ਨੇ ਵਢਣ ਕਢਨ ਤਿਲ ਸਾਰ। ਨਾ ਇਸ ਮਨੁੱਖ ਦਾ, ਮਨੁੱਖ ਕੀ ਸੰਪੂਰਨ ਸ੍ਰਿਸ਼ਟੀ ਦੇ ਲਾ ਲਓ, ਜੀਵ ਜੰਤੂਆਂ ਦਾ ਹਰ ਇੱਕ ਦਾ ਸਮਾਂ ਹੈ।
ਕਿ ਨਾ ਤਾਂ ਉਹਨਾਂ ਨੂੰ ਸਮੇਂ ਤੋਂ ਉਹ ਪਾਰ ਜਾ ਸਕਦੇ ਆ, ਨਾ ਸਮੇਂ ਤੋਂ ਪਹਿਲਾਂ ਉਹਨਾਂ ਦਾ ਕੋਈ ਅੰਤ ਕਰ ਸਕਦਾ, ਕਿਉਂਕਿ ਨਿਯਮ ਵਾਹਿਗੁਰੂ ਦਾ ਬਣਾਇਆ ਬਈ, ਕੌਣ ਤੋੜ ਸਕਦਾ, ਕਿਸੇ ਸਮਰੱਥਾ ਹੈ? ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਫਰਮਾਨ ਕਰਦੇ ਹਨ, ਲੇਖ ਨ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਕੋਈ ਨਹੀਂ ਮਿਟਾ ਸਕਦਾ ਕਰਤਾਰ ਦੇ ਲੇਖਾਂ ਨੂੰ। ਮਿਟਾਵੇਗਾ ਤਾਂ ਕੋਈ ਤਦ ਨਾ ਜਦੋਂ ਕੋਈ ਉੱਪਰ ਕੋਈ ਸ਼ਕਤੀ ਪਾਵਰ ਹੋਰ ਬੈਠੀ ਹੋਵੇ ਵੀ ਨਹੀਂ ਵੀ ਇਸਨੇ ਕੰਮ ਕੀਤਾ ਸੀ, ਹੌਲਦਾਰ ਨੇ ਰਿਪੋਰਟ ਲਿਖੀ ਸੀ, ਥਾਣੇਦਾਰ ਨੇ ਆ ਕੇ ਬਦਲੀ ਕਰਤੀ, ਮਿਟਾ ਦਿੱਤੀ, ਇਹ ਤਾਂ ਹੋ ਸਕਦਾ। ਪਰ ਇੱਥੇ ਤਾਂ ਵਾਹਿਗੁਰੂ ਖੁਦ ਹੈ, ਅਕਾਲ ਪੁਰਖ ਹੈ। ਉਹ ਵਾਹਿਗੁਰੂ ਅਕਾਲ ਪੁਰਖ ਦਾ ਲਿਖਿਆ ਹੋਇਆ ਕੋਈ ਨਹੀਂ ਮਿਟਾ ਸਕਦਾ। ਉਸਨੇ ਜਿਸ ਇਨਸਾਨ ਦਾ ਜੋ ਸਮਾਂ ਲਿਖਿਆ, ਜਿੰਨੇ ਸਵਾਸ ਲਿਖੇ ਹਨ, ਓਨੇ ਹੀ ਭੁਗਤਣੇ ਆ, ਓਨੀ ਇਜਾਜ਼ਤਾਂ ਨੇ। ਨਾਨਕ ਘਾਲੇ ਸਭ ਦੇਸ ਸਾਸ ਨ ਵਧਣ ਘਟਣ ਤਿਲ ਸਾਰ। ਇੱਕ ਤਿਲ ਮਾਤਰ ਵੀ ਨਹੀਂ ਵਧਣੇ ਨਾ ਘਟਣੇ ਆ ਬਈ। ਬੰਦਾ ਸੋਚਦਾ ਹੈ ਕੁਝ ਵੀ ਨੁਕਸਾਨ ਹੋ ਗਿਆ, ਕੋਈ ਚੜ੍ਹਾਈ ਕਰ ਗਿਆ, ਮਾੜਾ ਹੀ ਹੋਇਆ, ਰੱਬ ਨੇ ਚੰਗਾ ਨਹੀਂ ਕੀਤਾ। ਹਲੇ ਉਮਰ ਸੀ, ਇਹਨੇ ਰਹਿਣਾ ਸੀ। ਕਿੰਨੇ ਅਸੀਂ ਸਾਹਮਣੇ ਆਪਣੇ ਪੁਆਇੰਟ ਰੱਖ ਦਿੰਦੇ ਆ ਕਿ ਵੀ ਜੇ ਡਾਕਟਰ ਹੁੰਦਾ, ਜੇ ਭਾਈ ਪੈਸੇ ਹੁੰਦੇ, ਪੈਸੇ ਵੱਲੋਂ ਮਰ ਗਿਆ ਬਈ। ਜਿਵੇਂ ਪੈਸੇ ਵਾਲਾ ਕੋਈ ਮਰਦਾ ਹੀ ਨਹੀਂ ਹੁੰਦਾ। ਜਿਵੇਂ ਜਿਸ ਸ਼ਖਸ ਨੇ ਆਪਣੇ ਹਸਪੀਟਲ ਬਣਾਏ ਆ, ਵੱਡੇ ਵੱਡੇ ਡਾਕਟਰ ਦੁਨੀਆ ਦੇ ਬੈਠੇ ਆ, ਐਸੇ ਸ਼ਖਸ ਹੋਏ ਆ ਕਿ ਇੱਕ ਪੌਪ ਸਿੰਗਰ ਹੋਇਆ ਬੜਾ ਤਕੜਾ, ਐਸੇ ਸ਼ਖਸ ਵਿਰਲੇ ਦੁਨੀਆ 'ਚ ਹੁੰਦੇ ਆ। ਆਪਣੀ ਕਲਾ ਦੇ ਨਾਲ ਇੰਨਾ ਮਸ਼ਹੂਰ ਸੀ ਕਿ ਪੂਰੀ ਇੱਕ ਡਾਕਟਰਾਂ ਦੀ ਟੀਮ, ਜਿਹੜੀ ਕਦੇ ਉਹ ਟੀਮ ਹਸਪੀਟਲਾਂ 'ਚ ਅਵੇਲੇਬਲ ਨਹੀਂ ਹੁੰਦੀ ਨਾ, ਉਹਦੇ ਘਰ ਦੇ ਵਿੱਚ ਹਮੇਸ਼ਾ ਅਵੇਲੇਬਲ ਰਹਿੰਦੀ ਸੀ। ਖਾਣਾ ਪਾਣੀ ਜੋ ਕੁਝ ਵੀ ਉਸਨੇ ਖਾਣਾ ਪੀਣਾ ਨਾ, ਸੌਣਾ ਵੀ ਕਿਹੜੀ ਹਵਾ 'ਚ ਸੌਣਾ, ਆਪਣੇ ਉਹਨੂੰ ਉਮਰ ਦਾ ਇਹ ਸੀ ਕਿ ਮੈਂ 100 150 ਸਾਲ ਤੋਂ ਉੱਤੇ ਜਿਵਾਂ। ਡਾਕਟਰ ਬੜੇ ਰੱਖੇ ਹੋਏ ਸੀ ਖਾਣ ਪੀਣ ਦਾ, ਕਿਉਂ ਭਾਈ ਨੇਕਾਂ ਡਾਕਟਰ ਰੱਖੇ ਹੋਏ ਨੇ, ਪੈਸਾ ਬੇਮਤਾ, ਬੇਅੰਤ ਪੈਸਾ ਬਈ, ਕੋਈ ਪੈਸੇ ਦੀ ਕਮੀ ਨਹੀਂ। ਨਾਮ ਹੈ Michael Jackson, American pop singer dancer ਸੀ। ਉਦਾਹਰਨ ਵਾਸਤੇ ਜਿਵੇਂ ਰਾਵਣ ਦੀ ਉਦਾਹਰਨ ਦੇਣੇ ਆ ਬਾਈ, ਉਸ ਤਰ੍ਹਾਂ ਇਹਨਾਂ ਦੀ ਵੀ ਉਦਾਹਰਨਾਂ ਨੇ ਹਰ ਇੱਕ ਦੀ, ਜੋ ਜਿਸ ਦੇ ਵਿੱਚ ਜਿਸ ਤਰ੍ਹਾਂ ਦਾ ਗੁਣ ਔਗਣ ਹੈ ਨਾ, ਇਹ ਦੋਨੇ ਚੀਜ਼ਾਂ ਹੁੰਦੀਆਂ ਇਨਸਾਨ ਦੇ ਵਿੱਚ, ਗੁਣ ਔਗੁਣ ਸਭ ਵਿਖੇ, ਇਨ ਬਿਨ ਜੰਤ ਨ ਕੋਏ, ਮਿਰਦ ਸੁਗੰਧ ਸੁੰਦਰ ਪਰ ਕੰਟਕ ਵੀ ਹੋਏ। ਜਿਵੇਂ ਗੁਲਾਬ ਦਾ ਫੁੱਲ ਹੈ, ਉਹਦੇ ਗੁਣ ਕਰਕੇ ਮਹਿਮਾ। ਜੇ ਕੋਈ ਅਗਿਆਨੀ ਪੁਰਖ ਉਹਦੇ ਕੰਡਿਆਂ ਨੂੰ ਦੇਖੀ ਜਾਵੇਗਾ ਕਿ ਉਹਦੀ ਸੁਗੰਧ ਤੋਂ ਵਾਂਝਾ ਰਹਿ ਜਾਂਦਾ। ਉਸੇ ਤਰ੍ਹਾਂ ਮਨੁੱਖ ਅਸੀਂ ਵੀ ਅਸੀਂ ਹੈ, ਕਿਸੇ ਦੇ ਵੀ ਅਸੀਂ ਔਗਣ ਦੇਖਦੇ ਰਹਿੰਦੇ ਹਾਂ, ਪਰ ਕਦੇ ਗੁਣ ਵਾਲੀ ਗੱਲ ਨਹੀਂ ਦੇਖੀ ਕਿ ਇਹਦਾ ਗੁਣ ਦੇਖੀਏ ਵੀ ਗੁਣ ਤੋਂ ਲਾਹਾ ਲਈਏ, ਆਪਾਂ ਗੁਣ ਤੋਂ ਕੀ ਲੈਣਾ। ਗੁਲਾਬ ਦੇ ਫੁੱਲ ਤੋਂ ਉਹਦੇ ਕੰਡਿਆਂ ਤੇ ਮੇਰਾ ਕੀ ਮਤਲਬ ਹੈ ਭਾਈ, ਇਹਨੂੰ ਪਾਸੇ ਕਰੋ, ਮੈਨੂੰ ਤਾਂ ਸੁਗੰਧੀ ਚਾਹੀਦੀ ਹੈ, ਸੁਗੰਧੀ ਲੈਣੀ ਹੈ। ਹੁਣ ਸਾਰੀ ਦੁਨੀਆ ਕੇਵਲ ਤੋਂ ਕੇਵਲ ਅਕਾਲ ਪੁਰਖ ਜਾਂ ਉਹਦੇ ਉਹ ਭਗਤ ਜਨ ਜੋ ਉਹਦੇ ਵਿੱਚ ਸਮਾ ਗਏ, ਉਹਦੇ ਬਰਾਬਰ ਹੋ ਚੁੱਕੇ ਹਨ ਭਾਈ, ਉਹ ਸਾਰੇ ਦੇ ਸਾਰੇ ਇਹਨਾਂ ਔਗਣਾਂ ਤੋਂ ਦੂਰ ਹੋ ਸਕਦੇ ਆ। ਪਰ ਜੋ ਸ੍ਰਿਸ਼ਟੀ ਵਿੱਚ ਆ ਗਿਆ ਉਹਦੇ ਵਿੱਚ ਗੁਣ ਵੀ ਮਿਲਣਗੇ, ਔਗਣ ਵੀ ਮਿਲਣਗੇ। ਰੋ ਵਿਚਾਰ ਆਪਣਾ ਤਾਂ ਉਹਦੇ ਨਾਲ ਕੋਈ ਗੁਣ ਔਗਣ ਵਾਲੀ ਗੱਲ ਕੋਈ ਨਹੀਂ ਸੀ, ਨਾ ਆਪਾਂ ਉਹਦੇ ਵਾਂਗ ਨੱਚਣਾ ਸੀ, ਨਾ ਟੱਪਣਾ ਸੀ, ਨਾ ਹੀ ਆਪਣੀ ਉਨੀ ਹਸਤੀ ਸੀ ਕਿ ਉਹਦੇ ਆਪਾਂ ਸ਼ੋਅ ਤੱਕ ਦੇਖ ਸਕੀਏ, ਇੰਨਾ ਮਹਿੰਗਾ ਸੀ। ਗੱਲ ਸੀ ਉਹਦੇ ਪੈਸੇ ਦੀ ਕਿ ਪੈਸਾ ਤਾਂ ਬੇਅਥਾਹ ਹੈ, ਡਾਕਟਰ ਵੀ ਰੱਖੇ ਹੋਏ ਆ, ਘਰ ਦੇ ਵਿੱਚ ਰੱਖੇ ਹੋਏ ਆ, ਖਾਣਾ ਉਹ ਚੈੱਕ, ਹਵਾ ਉਹ ਚੈੱਕ, ਭਾਵ ਜੋ ਕੁਛ ਵੀ ਉਹਦੇ ਨਾਲ ਸੰਬੰਧਿਤ ਸੀ ਨਾ, ਕੱਪੜੇ ਤੱਕ ਡਾਕਟਰ ਚੈੱਕ ਕਰਦੇ ਸੀ ਕਿ ਕੋਈ ਇਹਨਾਂ ਵਿੱਚ ਇਨਫੈਕਸ਼ਨ ਨਾ ਹੋਵੇ। ਆਪਣੇ ਸਰੀਰ ਦਾ ਉਸਨੇ ਇੰਨਾ ਖਿਆਲ ਰੱਖਿਆ। ਪਰ ਉਸ ਵਾਹਿਗੁਰੂ ਅੱਗੇ ਕਿਸ ਦਾ ਜ਼ੋਰ ਬਈ, ਇਹਦਾ ਕੋਈ ਜ਼ੋਰ ਨਹੀਂ ਹੈ। ਕਹਿੰਦੇ 60 ਕੁ ਸਾਲ ਬੜੀ ਮੁਸ਼ਕਲ ਨਾਲ ਉਹਨੇ ਆਪਣੀ ਉਮਰ ਗੁਜ਼ਾਰੀ ਹੈ। ਵਧਣਾ ਜ਼ਿਆਦਾ ਚਾਹੁੰਦਾ ਸੀ, ਪਰ ਕਰ ਕਰਕੇ ਸਰੀਰ ਦੇ ਉੱਤੇ ਐਕਸਪੈਰੀਮੈਂਟਲ ਦਵਾਈਆਂ ਬੂਟੀਆਂ ਲਾ ਲਾ ਕੇ ਸਰੀਰ ਨੂੰ, ਇੱਕ ਉਹ ਕਾਲਾ ਬੜਾ ਸੀਗਾ ਕਿਉਂਕਿ ਅਫਰੀਕਨ ਸੀ ਨਾ ਉਹ, ਕਿ ਆਪਣੀ ਚਮੜੀ ਨੂੰ ਉਸਨੇ ਗੋਰਾ ਕੀਤਾ ਤੇ ਕਿੰਨਾ ਪੈਸਾ ਖਰਚ ਕੀਤਾ ਹੋਊਗਾ ਉਸਨੇ, ਪਰ ਫਿਰ ਵੀ ਆਈ ਨਾ ਮੇਟਣ ਕੋ ਸਮਰੱਥ। ਜਦੋਂ ਵਾਹਿਗੁਰੂ ਨੇ ਲਿਖੀ ਸੀ ਉਮਰ, ਜਿਸ ਦੀ ਵੀ ਲਿਖੀ ਹੈ, ਸਭ ਦੀ ਲਿਖੀ ਹੈ, ਤੁਹਾਡੀ ਲਿਖੀ ਹੈ, ਮੇਰੀ ਲਿਖੀ ਹੈ, ਦਾਦਿਆਂ ਪੜਦਾਦਿਆਂ ਸਭ ਦੀ ਲਿਖੀ ਹੋਈ ਸੀ। ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰੈਨ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਗਨ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ ਜਾਂ ਗਿਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਕਿ ਮਨੁੱਖ ਜੀਵਨ ਨੂੰ ਸੱਚਾ ਜਾਣਦਾ ਹੈ ਬਈ, ਪਰ ਭੁੱਲ ਜਾਂਦਾ ਹੈ ਕਿ ਜੋ ਵਾਹਿਗੁਰੂ ਨੇ ਲਿਖਿਆ ਹੋਇਆ ਨਾ, ਕਿਸੇ ਦੇ ਵਿੱਚ ਵੀ ਸਮਰੱਥਾ ਨਹੀਂ ਹੈ। ਰਾਵਣ ਸੇ ਮਹਾਰਾਵਣ ਸੇ ਕਟਕਾਨੋ ਸੇ ਬਲਵੀਰ ਵਿਚਾਰੇ, ਬਾਰਦ ਨਾਦ ਅਕੰਮਨ ਸੇ ਜਿਨ ਜੰਗ ਜੁਰੇ ਜਮਹਾਰੇ। ਕੁੰਭ ਅਕੁੰਭ ਕੇ ਜੀਤ ਸਵੇ ਜਿਨ ਸਾਤੋ ਸਿੰਧ ਹਥਿਆਰ ਪਖਾਰੇ। ਜੋ ਜੋ ਹੁਤੇ ਸੋ ਅਗਟੇ ਵਿਗਟੇ ਕਟੇ ਕਾਲ ਕਿਰਪਾਨ ਕੇ ਮਾਰੇ। ਦਸਮ ਪਾਤਸ਼ਾਹੀ ਫਰਮਾਨ ਕਰਦੇ ਆ, ਕਹਿੰਦੇ ਐਸੇ ਐਸੇ ਸੰਸਾਰ ਵਿੱਚ ਰਾਜੇ ਆਏ ਨੇ ਕਿ ਜਿਨ੍ਹਾਂ ਨੇ ਆ ਕੇ ਰਾਵਣ ਸੇ ਮਹਾਰਾਵਣ ਕਟਕਾਨੋ ਬਲਵੀਰ ਵਿਚਾਰੇ। ਕਹਿੰਦੇ ਇੱਕ ਰਾਵਣ ਤੁਸੀਂ ਜਾਣਦੇ ਹੋ, ਮੈਂ ਤਾਂ ਮਹਾਰਾਵਣ ਵੀ ਦੇਖਿਆ ਹੋਇਆ ਵਾ। ਤੁਸੀਂ ਇੱਕ ਰਾਵਣ ਨੂੰ ਜਾਣਦੇ ਹੋ, ਉਹਦੀ ਇੱਕ ਕਹਾਣੀ ਹੈ ਕਿ ਚਾਰ ਵੇਦਾਂ ਦਾ ਗਿਆਤਾ ਸੀ, ਮਾਤਾ ਸੀਤਾ ਜੀ ਨੂੰ ਚੁੱਕ ਕੇ ਲੈ ਗਏ ਆ। ਰਾਮ ਤ੍ਰੇਤੇ ਦੇ ਅਵਤਾਰ ਜੀ ਨਾਲ ਜੰਗ ਕੀਤਾ, ਇਸੇ ਹੀ ਜਾਣਦੇ ਹਾਂ। ਪਰ ਪਾਤਸ਼ਾਹ ਕਹਿੰਦੇ ਮੈਂ ਤਾਂ ਇਸ ਤੋਂ ਵੱਡੇ ਰਾਵਣ ਨੂੰ ਵੀ ਜਾਣਦਾ। ਰਾਵਣ ਸੇ ਮਹਾਰਾਵਣ ਸੇ ਕਟਕਾਨੋ ਸੇ ਬਲਵੀਰ ਵਿਚਾਰੇ, ਬਾਰਦ ਨਾਦ ਅਕੰਮਨ ਸੇ ਜਿਨ ਜੰਗ ਜੁਰੇ ਜਮਹਾਰੇ। ਇੰਨੇ ਤਾਕਤਵਰ, ਇੰਨੇ ਤਾਕਤ ਪਾਵਰਫੁਲ ਵਾਰ ਕਿ ਜਿਨ੍ਹਾਂ ਦੀ ਤਲਵਾਰ ਦੇ ਅੱਗੇ ਜਮ ਵੀ ਹਾਰ ਗਏ, ਜਮਾਂ ਨੂੰ ਵੀ ਪਿੱਛੇ ਹਟਣਾ ਪੈਣਾ, ਦੇਵਤੇ ਹਾਰ ਗਏ। ਇੰਦਰਜੀਤ ਵਰਗਿਆਂ ਨੇ, ਜਿਨ੍ਹਾਂ ਨੇ ਇੰਦਰ ਦੇਵਤੇ ਵਰਗਿਆਂ ਨੂੰ ਪਰਸਤ ਕਰ ਦਿੱਤਾ, ਹਰਾ ਦਿੱਤਾ। ਕਹਿੰਦੇ ਐਸੇ ਵੀ ਆਏ ਹੈ, ਕੁੰਭ ਅਕੁੰਭ ਕੇ ਜੀਤ ਸਵੇ ਜਿਨ ਸਾਤੋ ਸਿੰਧ ਹਥਿਆਰ ਪਖਾਰੇ। ਕੁੰਭ ਤੇ ਅਕੁੰਭ ਦੋ ਰਾਖਸ਼, ਦੋਨਾਂ ਭਰਾਵਾਂ ਨੇ ਇੰਨੇ ਬਾਹੂਬਲੀ ਯੋਧੇ ਤਾਕਤਵਰ ਸਨ ਕਿ ਧਰਤੀ ਤੇ ਇੰਨਾ ਖੂਨ ਵਹਾ ਦਿੱਤਾ। ਕਹਿੰਦੇ ਇੰਨਾ ਖੂਨ ਵਹਾਤਾ, ਜਦੋਂ ਜਿਨ੍ਹਾਂ ਕਿਰਪਾਨਾਂ ਹਥਿਆਰਾਂ ਦੇ ਨਾਲ ਇਹ ਕਤਲੇਆਮ ਕੀਤਾ ਨਾ, ਜਦੋਂ ਉਹ ਸਮੁੰਦਰ 'ਚ ਧੋਤੇ, ਕਹਿੰਦੇ ਸੱਤਾਂ ਸਮੁੰਦਰਾਂ ਦਾ ਪਾਣੀ ਲਾਲ ਹੋ ਗਿਆ ਸੀ। ਕੁੰਭ ਅਕੁੰਭ ਕੇ ਜੀਤ ਸਭ ਜਿਨ ਸਾਤੋ ਸਿੰਧ ਹਥਿਆਰ ਪਖਾਰੇ। ਇੰਨੀ ਤਾਕਤ ਦੇ ਮਾਲਕ, ਇੰਨੀ ਪਾਵਰ ਦੇ ਮਾਲਕ ਕਿ ਸਮੁੰਦਰ ਦਾ ਪਾਣੀ ਉਹਨਾਂ ਦੇ ਹਥਿਆਰਾਂ ਨਾਲ ਲਾਲ ਹੋ ਗਏ। ਪਰ ਜਦੋਂ ਜਦੋਂ ਜਿਸ ਦੀ ਵੀ ਆਈ ਹੈ, ਕਿ ਜਦੋਂ ਜਿਹਦੀ ਆਉਂਦੀ ਹੈ ਨਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਮਲਕਲ ਮੌਤ ਜਬ ਆਵਸੀ, ਸਭ ਦਰਵਾਜ਼ੇ ਭੰਨ। ਕਿ ਸਭ ਕੁਝ ਭੰਨ ਜਾਣਾ, ਤੋੜ ਦੇਣਾ, ਤੇਰੀਆਂ ਕੋਈ ਤਾਕਤਾਂ ਪੈਸਾ ਕੰਮ ਨਹੀਂ ਆਉਣਾ। ਨਾਨਕ ਘਾਲੇ ਸਭ ਦੇਸ ਸਾਸ, ਨਹਿ ਬਢਣ ਘਟਨ ਤਿਲ ਸਾਰ। ਇੱਕ ਰੱਤੀ ਭਰ ਵੀ ਉਹਨੇ ਵਧਣ ਨਹੀਂ ਦੇਣੇ ਭਾਈ, ਇੱਕ ਰੱਤੀ ਵੀ ਘਟਣ ਵੀ ਨਹੀਂ ਦਿੰਦਾ ਉਹ। ਜੋ ਜਿਸ ਦੀ ਜਿਸ ਤਰ੍ਹਾਂ ਦਾ ਲਿਖਿਆ ਹੋਇਆ ਨਾ, ਵੀ ਇਹਨੇ ਇਸ ਤਰੀਕੇ ਨਾਲ ਮਰਨਾ, ਕਿੱਥੇ ਮਰਨਾ, ਜਗ੍ਹਾ, ਵਜ੍ਹਾ, ਸਮਾਂ, ਇਹਨਾਂ ਤਿੰਨਾਂ ਦਾ ਹੋਣਾ ਜ਼ਰੂਰੀ ਹੈ। ਉਹ ਜਗ੍ਹਾ ਜਿੱਥੇ ਤੇਰਾ ਅੰਤ ਹੋਣਾ, ਉਹ ਜਗ੍ਹਾ ਹੋਣੀ ਚਾਹੀਦੀ ਹੈ।
ਫਿਰ ਉਸ ਜਗ੍ਹਾ ਤੇ ਜਿਹੜੀ ਵਜ੍ਹਾ ਬਣਨੀ ਹੈ ਤੇਰੀ ਮੌਤ ਦੀ, ਉਹ ਹੋਣੀ ਚਾਹੀਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਸਮਾਂ ਵੀ ਹੋਣਾ ਚਾਹੀਦਾ। ਤੇਰੇ ਸਵਾਸ ਉੱਥੇ ਪੂਰੇ ਹੋਣੇ ਤਦ ਨੇ, ਨਹੀਂ ਨਹੀਂ ਹੋਣੇ। ਜਗ੍ਹਾ ਵਜ੍ਹਾ ਸਮੇਂ ਨਾ ਮਿਲੀ ਨਾ, ਫਿਰ ਬੰਦਾ ਮਰਦਾ ਨਹੀਂ ਕਹਿੰਦੇ ਜਦ ਤੱਕ। ਪਰ ਵਾਹਿਗੁਰੂ ਮਿਲਾ ਦਿੰਦਾ ਬਈ, ਉਹਨੇ ਵਿਧੀ ਇਸ ਤਰ੍ਹਾਂ ਬਣਾਈ ਹੁੰਦੀ ਹੈ ਵੀ ਇਹਨੇ ਮਰਨਾ ਕਿਸ ਤਰ੍ਹਾਂ ਵਾ। ਹਰ ਇੱਕ ਦੀ ਵਿਧੀ ਲਿਖੀ ਹੋਈ ਹੈ, ਪਰ ਇਨਸਾਨ ਭੁੱਲ ਜਾਂਦਾ ਹੈ, ਮਨੁੱਖ ਭੁੱਲ ਜਾਂਦਾ ਹੈ ਕਿ ਵਾਹਿਗੁਰੂ ਨਿਰੰਕਾਰ ਦੇ ਲਿਖੇ ਹੋਏ ਲੇਖ, ਨਾਨਕ ਘਾਲੇ ਸਭ ਦਿਸ ਸਾਸ ਨੇ ਵੱਢਣ ਕਟਣ ਤਿਲ ਸਾਰ। ਇਹੀ ਤਾਂ ਭਾਣਾ ਮੰਨਣਾ, ਇਹੀ ਤਾਂ ਹੁਕਮ ਮੰਨਣਾ। ਚਲੋ ਭਾਈ, ਜਿਸ ਕੀ ਵਸਤ ਸੋਈ ਲੈ ਜਾਏ, ਰੋਸ ਕਿਸੇ ਕੋ ਦੀਜੈ। ਕਿ ਜੋ ਸੰਸਾਰ ਵਿੱਚ ਆਇਆ ਉਸਨੇ ਭਾਈ ਜਾਣਾ ਹੀ ਜਾਣਾ। ਜਦੋਂ ਜਾਣਾ, ਜਾਣ ਵਾਲਾ ਵੀ ਹੱਸ ਕੇ ਜਾਓ, ਤੇ ਜੋ ਚਲਿਆ ਗਿਆ ਉਹਨੂੰ ਤੋਰੋ ਵੀ ਹੱਸ ਕੇ। ਚਲੋ ਭਾਈ, ਦਾਣਾ ਪਾਣੀ ਆਪਣਾ ਇੰਨਾ ਸੀ, ਤੂੰ ਆਪਣੀ ਕਮਾਈ ਕਰ, ਮੈਂ ਆਪਣੀ ਕਰਦਾ। ਤੂੰ ਜੋ ਕੁਛ ਬਣਾ ਲਿਆ ਨਾ, ਇਕੱਤਰ ਕਰ ਲਿਆ, ਇਹ ਜੋ ਪਦਾਰਥ ਨੇ ਇਹ ਤਾਂ ਤੇਰੇ ਇੱਥੇ ਰਹਿ ਗਏ, ਪਰ ਇਹਨਾਂ ਪਦਾਰਥਾਂ ਦੇ ਸਦਕਾ ਤੂੰ ਜਿਹੜੀ ਨਾਮ ਦੀ ਕਮਾਈ ਕਰ ਲਈ ਨਾ, ਇਹ ਤੇਰੇ ਲੇਖੇ ਪੈਣੀ ਆ, ਇਹੀ ਤੇਰੇ ਜਾਣੀ ਆ। ਆ ਪਦਾਰਥਾਂ ਨੂੰ ਇਕੱਠੇ ਕਰਨ ਵਾਸਤੇ ਜਿਹੜੀ ਤੂੰ ਸੱਤ ਦੀ ਮਿਹਨਤ ਕੀਤੀ ਹੈ, ਦਸਾਂ ਨੌਹਾਂ ਦੀ ਕਮਾਈ ਕੀਤੀ ਹੈ, ਕੋਈ ਪਾਪ ਨਹੀਂ ਕੀਤਾ, ਇਹ ਤੇਰੀ ਧਰਮ ਦੀ ਕਮਾਈ ਸੀ। ਇਸੇ ਵਿੱਚੋਂ ਤੂੰ ਦਸਵੰਧ ਕੱਢਦਾ ਰਿਹਾ, ਇਹ ਤੇਰੀ ਧਰਮ ਦੀ ਕਮਾਈ ਹੈ। ਇਹਦੇ ਵਿੱਚੋਂ ਤੂੰ ਭਲਾਈ ਦੇ ਕੰਮ ਕੀਤੇ ਹੈ, ਇਹ ਤੇਰਾ ਦਸਵੰਧ ਹੈ, ਇਹ ਤੇਰੀ ਨਾਮ ਦੀ ਧਰਮ ਦੀ ਕਮਾਈ ਹੈ। ਤੇ ਜਿਹੜੀ ਪਾਪਾਂ ਨਾਲ ਇਕੱਠੀ ਕੀਤੀ ਹੈ ਕਿ ਸੜਕਾਂ ਵੱਢ ਵੱਢ ਕੇ ਜ਼ਮੀਨਾਂ ਵਧਾ ਲੈਣੀ ਹੈ ਤੇ ਠੱਗਾਂ ਠੋਰੀਆਂ ਕਰਨੀਆਂ ਬਈ, ਉਹਦੇ ਲੁੱਟ ਲਏ, ਉਹਦੇ ਖੋਹ ਲਏ, ਇਹ ਤਾਂ ਫਿਰ ਸਾਰੀ ਫਿਰ ਪਾਪਾਂ ਦੀ ਕਮਾਈ ਹੈ ਨਾ। ਜਾਣੀ ਤਾਂ ਇਹ ਵੀ ਨਾਲ ਹੀ ਹੈ, ਇਹ ਕਰਮਾਂ ਦੇ ਰੂਪੀ ਜਾਣੀ ਹੈ। ਇੱਥੋਂ ਕੇਵਲ ਤੋਂ ਕੇਵਲ ਕਰਮ ਜਾਂਦੇ ਆ ਬੰਦਿਆ, ਜਿੰਨਾ ਚਿਰ ਜਿਉਂਦਾ ਨਾ ਤੇਰੇ ਸਵਾਸ ਨੇ, ਤੈਨੂੰ ਰੋਕ ਤਾਂ ਕੋਈ ਸਕਦਾ ਨਹੀਂ ਹੈ। ਜਿੰਨੇ ਮਰਜ਼ੀ ਜੰਤਰ ਮੰਤਰ ਤੰਤਰ ਕਰ ਲੈ, ਜੋ ਕੁਛ ਮਰਜ਼ੀ ਕਰ ਲੈ, ਜਾਣਾ ਤੂੰ ਹੋਣਾ ਹੀ ਹੈ। ਤੇ ਕਿਉਂ ਨਾ ਆਪਣੀ ਭਾਈ ਜ਼ਿੰਦਗੀ ਸਵਾਰ ਲੈ, ਆਪਣੇ ਨਾਲ ਉਹ ਚੀਜ਼ ਇਕੱਤਰ ਕਰ, ਹਰ ਦਿਨ ਕਰ, ਹਰ ਪਲ ਕਰ। ਇਹੀ ਹੈ ਕਬੀਰ ਤੂੰ ਆਇਓ ਲਾਹਾ ਲੈਣ। ਭਗਤ ਕਬੀਰ ਜੀ ਮਹਾਰਾਜ ਕਹਿੰਦੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਆਇਆ ਲਾਹਾ ਲੈਣ ਹੈ। ਉਹ ਭਲਿਆ ਮਾਨਸਾ ਦੇਖਿਆ ਕਰ ਲਾਹਾ ਮੈਂ ਕਿਹੜੀ ਚੀਜ਼ ਦਾ ਲਿਜਾਣਾ, ਜਾਣਾ ਵੀ ਤਾਂ ਪੱਕਾ ਹੀ ਹੈ।
ਤੇਰਾ ਸਰੀਰ ਮਰਦਾ ਹੈ, ਸਰੀਰ ਢਹਿੰਦਾ, ਸਰੀਰ ਜਲਦਾ ਹੈ, ਇਹਨੂੰ ਤਕਲੀਫ ਹੈ, ਪਰ ਜਿਹਨੇ ਮਰਨਾ ਹੀ ਨਹੀਂ ਹੈ ਆਤਮਾ, ਉਹਨੂੰ ਕੋਈ ਵੀ ਨਹੀਂ ਮਾਰ ਸਕਦਾ, ਖਤਮ ਨਹੀਂ ਕਰ ਸਕਦਾ ਉਸ ਨੂੰ। ਨੈ ਨੈ ਛੇਦੰਤੀ ਨੈ ਨ ਦਹਤ ਪਾਵਕਾ। ਕਹਿੰਦੇ ਆਤਮਾ ਤਾਂ ਉਹ ਆ, ਭਾਵੇਂ ਅੱਗ 'ਚ ਸੁੱਟ ਦੇ, ਜਿੱਥੇ ਮਰਜ਼ੀ ਸੁੱਟ ਦੇ, ਸੁੱਟੇਗਾ ਤਾਂ ਤਦ ਨਾ ਜੇ ਦਿਖੇਗੀ। ਜਿਹੜੀ ਚੀਜ਼ ਦਿਖਦੀ ਨਹੀਂ ਤੂੰ ਖਤਮ ਕਿਵੇਂ ਕਰ ਸਕਦਾ? ਨਹੀਂ ਖਤਮ ਕਰ ਸਕਦਾ। ਸਾਰਾ ਲੇਖਾ ਜੋਖਾ ਉਹਦਾ ਹੀ ਹੈ। ਆ ਮਨੁੱਖਾ ਸਰੀਰ ਚੋਂ ਨਿਕਲਣੀ ਹੈ, ਆਈ ਕਿੱਥੋਂ ਆ ਕੋਈ ਪਤਾ ਨਹੀਂ ਕਿ ਆਤਮਾ ਆਈ ਕਿੱਥੋਂ ਆ, ਕਿਹੜੇ ਸਰੀਰ ਦੇ ਵਿੱਚ ਪਹਿਲਾਂ ਮੈਂ ਸੀ ਕੋਈ ਨਹੀਂ ਜਾਣਦਾ। ਕੋਈ ਹੋਵੇਗਾ ਸਤਪੁਰਖ ਬ੍ਰਹਮ ਗਿਆਨੀ ਜਿਹਦੇ ਕੋਲ ਦ੍ਰਿਸ਼ਟੀ ਹੋਵੇਗੀ, ਉਹ ਭਲਾ ਦੱਸ ਦਵੇ ਬਈ। ਨਾ ਅਗਾਂਹ ਦਾ ਪਤਾ ਨਾ ਪਿਛਾਂਹ ਦਾ ਪਤਾ, ਕਿੱਥੋਂ ਆਏ ਆ ਕਿੱਥੇ ਜਾਣਾ। ਪਰ ਮਨੁੱਖਾਂ ਦੇ ਵਿੱਚ ਕਰਮਾਂ ਦੇ ਹਿਸਾਬ ਨਾਲ ਕਹਿ ਤਾਂ ਦਿੰਦੇ ਆ, ਕਿਉਂਕਿ ਜਿਹੜੀ ਗੱਲ ਅਸੀਂ ਝੂਠੀ ਬਣਾਈ ਹੋਈ ਹੈ ਨਾ ਮਾਇਆ ਖਾਤਰ, ਵੀ ਪ੍ਰਾਣੀ ਚੜ੍ਹਾਈ ਕਰ ਗਿਆ, ਸਤਿਗੁਰ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ, ਸੱਚਖੰਡ ਬਖਸ਼ ਕੇ। ਇਹ ਅਰਦਾਸਾਂ ਨਾਲ ਸੱਚਖੰਡ ਮਿਲਦੇ ਹੁੰਦੇ ਤਾਂ ਭਾਈ ਇਹ ਬੰਦ ਬੰਦ ਨਾ ਕਟਵਾਏ ਜਾਂਦੇ, ਖੋਪਰ ਨਾ ਲੁਹਾਏ ਜਾਂਦੇ, ਦੇਗਾਂ ਵਿੱਚ ਨਾ ਉਬਲੇ ਜਾਂਦੇ। ਉਹ ਭਾਈ ਇਹ ਤਾਂ ਕੋਈ ਅਰਦਾਸ ਕਰ ਦੂ, ਆਪਾਂ ਤਾਂ ਸੱਚਖੰਡ ਜਾਣ ਦੇ ਸੌਦਾ ਵੀ ਆਪਾਂ ਇਹ ਜਿਹਾ ਕੀ ਕਰਨਾ, ਕਿਉਂ ਮਰਨਾ, ਨਜ਼ਾਰੇ ਲਓ, ਆਨੰਦ ਲਓ, ਖਾਓ ਪੀਓ। ਫਿਰ ਤਾਂ ਇਹ ਕਹਾਣੀ ਹੋਣੀ ਸੀ ਨਾ ਕਿ ਜੇ ਅਰਦਾਸਾਂ ਨਾਲ ਬਣਦਾ ਹੁੰਦਾ। ਉਹ ਤਾਂ ਅਰਦਾਸਾਂ ਕਰਨ ਵਾਲੀ ਖੁਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੀ, ਸਾਹਮਣੇ ਗੁਰੂ ਬੈਠਾ ਹੈ। ਜਦੋਂ ਉਹਨਾਂ ਨੂੰ ਮੁਸ਼ੱਕਤਾਂ ਘੱਲਣੀਆਂ ਪਈਆਂ, ਬੰਦਿਆ ਤੂੰ ਕਿਹੜੀਆਂ ਅਰਦਾਸਾਂ ਤੇ ਆਸਾਂ ਲਾਈ ਬੈਠਾ ਕਿ ਕੋਈ ਉੱਠ ਕੇ ਕਹਿ ਦੇਗਾ, ਦੋ ਅੱਖਰ ਬੋਲ ਦੇਗਾ ਕਿ ਚੱਲ ਵੀ ਤੂੰ ਸੱਚਖੰਡ ਪਹੁੰਚ ਗਿਆ। ਇਹ ਸੱਚ ਕਹਿਣ ਦੀ ਸਮਰੱਥਾ ਰੱਬ ਦੇ ਪਿਆਰੇ ਉਹਨਾਂ ਚ ਹੁੰਦੀ ਹੈ ਜਿਨ੍ਹਾਂ ਦੇ ਜ਼ਮੀਰਾਂ 'ਚ ਦਮ ਹੁੰਦੇ, ਜਿਨ੍ਹਾਂ ਨੂੰ ਸੰਗਤ ਨਾਲ ਇਹ ਨਹੀਂ ਕਿ ਉਹਨਾਂ ਨੇ ਪੈਸੇ ਨਾਲ ਪ੍ਰੇਮ ਹੈ ਕਿ ਭਾਈ ਜੇ ਥੋੜ੍ਹੀ ਜਿਹੀ ਗੱਲ ਉਹ ਗਲਤ ਕਹਿ ਦਿੱਤੀ, ਆਉਂਦੇ ਆ ਪ੍ਰਚਾਰਕ, ਪਤਾ ਨਹੀਂ ਕਿਹੜੀਆਂ ਰਾਮ ਕਹਾਣੀਆਂ ਸੁਣਾ ਕੇ ਤੁਰ ਜਾਂਦੇ, ਸੱਚ ਦੀ ਕੋਈ ਗੱਲ ਦਾ ਪਤਾ ਹੀ ਨਹੀਂ ਹੈ ਕਿ ਵਿਸ਼ਾ ਕਿਹੜਾ, ਕੌਣ ਚੜ੍ਹਾਈ ਕੀਤਾ। ਭਾਈ ਉਹ ਚੜ੍ਹਾਈ ਕਰ ਗਿਆ, ਉਹ ਚਲਿਆ ਗਿਆ, ਸੁਣਦੇ ਆ ਦੇਖਦੇ ਆ। ਸਮਝਾਉਣਾ ਸੰਗਤ ਨੂੰ ਹੁੰਦਾ ਵਾ ਕਿ ਸਾਰੀ ਕਹਾਣੀ ਜਦੋਂ ਕੋਈ ਮਰਗ ਦਾ ਪ੍ਰੋਗਰਾਮ ਹੁੰਦਾ ਨਾ, ਉਹ ਸਾਰੀ ਕਹਾਣੀ ਸੰਗਤ ਵਾਸਤੇ ਹੁੰਦੀ ਹੈ। ਬੰਦਿਆ ਜੋ ਪਰੋਸੀ ਕੇ ਹੋਆ ਤੂੰ ਆਪਣੇ ਕੀ ਜਾਣ। ਅੱਜ ਗਿਆ ਨਾ ਤੇਰੇ ਨਾਲ ਦਾ, ਉਹ ਤੂੰ ਵੀ ਜਾਣਾ ਵਾ। ਮੈਨੂੰ ਇਹਦੀ ਇੱਕ ਲਿਸਟ ਬਣਾ ਕੇ ਦੇ ਦੇ, ਇਹ ਬੰਦਾ ਗਿਆ ਤੇਰਾ ਜੋ ਵੀ ਸੀ ਸਕਾ ਸੰਬੰਧੀ, ਇਹ ਨਾਲ ਕਿਹੜੇ ਕਿਹੜੇ ਪਦਾਰਥ ਇੱਥੋਂ ਚੁੱਕ ਕੇ ਲੈ ਗਿਆ, ਨਵੀਂ ਗੱਡੀ ਕਢਾਈ ਸੀ, ਥਾਰ ਲੈ ਗਿਆ ਕਿ ਨਹੀਂ ਲੈ ਗਿਆ।
ਉਹ ਨਵਾਂ ਮੋਬਾਈਲ ਲੈ ਕੇ ਗਿਆ ਸੀ, ਇਹ ਆ ਤਾਜੀ ਤਾਜੀ ਨਵੀਂ ਅੰਗੂਠੀ ਬਣਾਈ ਸੋਨੇ ਦੀ, ਲੈ ਗਿਆ ਕਿ ਨਹੀਂ ਲੈ ਗਿਆ? ਲਿਸਟ ਬਣਾ ਲਿਆ ਕਰੋ। ਇਹ ਦੱਸਿਓ ਭਾਈ ਇਹ ਸੱਜਣ ਲੈ ਗਏ ਆ, ਤੇ ਫਿਰ ਪੁੱਛੋ ਬਾਬਾ ਜੀ ਹੁਣ ਮੈਂ ਕੀ ਲੈ ਕੇ ਜਾਣਾ? ਤੇ ਜਵਾਬ ਤਾਂ ਇੱਕੋ ਹੋਣਾ, ਭਾਈ ਇੱਥੋਂ ਕੁਝ ਨਹੀਂ ਜਾਂਦਾ, ਜਾਣਗੇ ਤੇਰੇ ਕਰਮ। ਪਰ ਐਸੀਆਂ ਗੱਲਾਂ ਸਮਝਾਊ ਕੌਣ? ਜਿਹਦੇ ਕੋਲ ਖੁਦ ਗਿਆਨ ਉਹ ਹੀ ਸਮਝਾ ਸਕਦਾ, ਦੱਸ ਸਕਦਾ ਨਾ। ਦੂਜਾ ਤਾਂ ਆਸ ਲਾਈ ਬੈਠਾ, ਜੇ ਇਸ ਵਾਰ ਕੁਝ ਗਲਤ ਬੋਲਤਾ ਅਗਲੀ ਵਾਰ ਤਾਂ ਪ੍ਰੋਗਰਾਮ ਤੇ ਨਹੀਂ ਬੁਲਾਉਣਾ ਮੈਨੂੰ ਇਹਨਾਂ ਨੇ। ਐਸੀਆਂ ਬੇਤੁਕੀਆਂ ਜਿਹੀਆਂ ਕਹਾਣੀਆਂ ਸੁਣਾ ਕੇ ਨਾ ਰੰਗ ਨਾ ਢੰਗ ਨਾ ਰਾਗ ਨਾ ਸਾਗ, ਪਤਾ ਨਹੀਂ ਕੀ ਕੁਝ ਕਹਿ ਜਾਂਦੇ ਆ। ਉਹ ਭਾਈ ਜੇ ਕਿਸੇ ਨੂੰ ਸੁਣਨਾ ਆਉਂਦਾ ਕੋਈ ਚੰਗਾ ਲਿਆਇਆ ਕਰੋ। ਐਵੇਂ ਰਾਮ ਕਹਾਣੀਆਂ ਸੁਣਾ ਕੇ ਤੁਰ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ। ਬੈਠਣ ਵਾਲਾ ਹੀ ਕਹਿੰਦਾ ਦੋ ਘੜੀ ਬੜੀ ਮੁਸ਼ਕਲ ਨਾਲ ਆਇਆ, ਕੋਈ ਸਮਝ ਤਾਂ ਆਉਂਦਾ ਹੀ ਕੁਛ ਨਹੀਂ ਹੈ। ਸਮਝਾਓ ਜੋ ਸਾਹਮਣੇ ਤੇਰੀ ਬੈਠੀ ਹੈ ਸੰਗਤ ਬੈਠੀ ਹੈ, ਭਾਈ ਬੰਦਿਆ ਤੂੰ ਵੀ ਇਸ ਸੰਸਾਰ ਚੋਂ ਖਾਲੀ ਹੱਥ ਹੀ ਜਾਣਾ, ਪਦਾਰਥ ਤਾਂ ਨਹੀਂ ਜਾਣਾ ਕੋਈ, ਪਰ ਕਰਮਾਂ ਦੀ ਪੋਟਲੀ ਉਹ ਬਣਾ ਲੈ ਜਿਹਨੂੰ ਦੇਖ ਕੇ ਉਹ ਅਕਾਲ ਪੁਰਖ ਖੁਸ਼ ਹੋਵੇ ਕਿ ਵਾਹ ਵੀ ਚੰਗੀ ਕਮਾਈ ਕਰਕੇ ਲੈ ਕੇ ਆਇਆ। ਹੁਣ ਕੂੜ ਦੀ ਕਮਾਈ ਕਰੇਗਾ, ਹੁਣ ਬਾਹਰੋਂ ਕੋਈ ਸ਼ਖਸ ਲੈ ਕੇ ਆਇਆ ਕਮਾਈ ਕਰਨ ਜਾਂਦਾ, ਤੁਹਾਡੇ ਕੋਈ ਭਰਾ, ਤੁਹਾਡੇ ਕੋਈ ਪਿਤਾ, ਪਤੀ ਜਾਂਦੇ ਆ ਬਾਹਰ ਕਮਾਈ ਕਰਨ ਵਾਸਤੇ। ਹੁਣ ਸ਼ਾਮ ਨੂੰ ਆਉਂਦਾ ਹੋਵੇ ਚੱਕ ਲਿਆਵੇ ਸਾਰਾ ਕੂੜਾ ਕਰਕਟ, ਲੈ ਭਾਗਵਾਨੇ, ਲੈ ਧੀਏ, ਲੈ ਭੈਣੇ, ਮੈਂ ਆਹ ਸਮਾਨ ਲਿਆਇਆ। ਉਹ ਕਹੂਗੀ ਮੈਂ ਸਿਰ ਮਾਰਨਾ ਇਹਨੂੰ ਆਪਦੇ, ਉਹ ਇਹ ਕੂੜੇ ਕਰਕਟ ਦਾ ਮੈਂ ਕੀ ਕਰਨਾ, ਅਸਲੀ ਕਮਾਈ ਦੱਸ ਕਿੱਥੇ ਹੈ। ਉਹ ਵਾਹਿਗੁਰੂ ਨੇ ਵੀ ਤਾਂ ਉਹੀ ਪੁੱਛਣਾ ਬੰਦਿਆ ਤੇਤੋਂ, ਓਏ ਆਹ ਕੀ ਕੂੜ ਕਪਟ ਲਈ ਫਿਰਦਾ ਮੈਂ ਆਪਦੇ ਨਾਲ, ਪਾਪ ਹੀ ਪਾਪ ਨੇ ਸਾਰੇ। ਓਏ ਸੰਸਾਰ ਦਾ ਜਿਹੜਾ ਧਨ ਦੌਲਤ ਇੱਕ ਤਿਣਕਾ ਰੱਤੀ ਭਰ ਵੀ ਤੇਰੇ ਨਾਲ ਨਹੀਂ ਹੈ, ਉਹਦੇ ਵਾਸਤੇ ਪਾਪ ਕਮਾਉਂਦਾ ਰਿਹਾ। ਆ ਸੱਚ ਦੀ ਕਮਾਈ ਵਾਲਾ ਕਿੱਥੇ ਹੈ ਤੇ ਕੋਈ ਪਦਾਰਥ? ਉਹ ਜਿਹਨੇ ਭਾਈ ਦੇਖ ਕੇ ਮੈਂ ਖੁਸ਼ ਹੋਣਾ, ਨਿਹਾਲ ਹੋਣਾ, ਮੈਨੂੰ ਉਹ ਤਾਂ ਦੇ। ਉਹ ਮੈਨੂੰ ਖੁਸ਼ ਕਰ, ਮੈਂ ਤਾਂ ਪ੍ਰੇਮ ਦਾ ਭੁੱਖਾ ਸੀ ਤੇਰਾ, ਤੂੰ ਕੀ ਕਰਦਾ ਰਿਹਾ? ਕਿੰਨੇ ਸਵਾਲ ਹੋਣੇ ਆ ਵਾਹਿਗੁਰੂ ਕੋਲ। ਤੇ ਵਾਹਿਗੁਰੂ ਨੇ ਤਾਂ ਤੈਨੂੰ ਇਹ ਪੁੱਛਣਾ ਭਾਈ ਮੈਂ ਉਹ ਪਦਾਰਥ, ਉਹ ਗਠਰੀ ਖੋਲ ਜਿਹਦੇ ਵਿੱਚ ਪ੍ਰੇਮ ਪਦਾਰਥ ਹੋਵੇ, ਧਰਮ ਦੀ ਕਮਾਈ ਹੋਵੇ, ਸੱਚ ਦੀ ਕਮਾਈ ਹੋਵੇ। ਇਹ ਸਾਰਾ ਕੁਝ ਪਤਾ ਕਿਹਨੂੰ ਹੁੰਦਾ ਵਾ? ਇਹ ਜਿਹੜੇ ਸਾਹਮਣੇ ਬੈਠੇ ਆ ਕਿ ਭਾਈ ਸੰਗਤ ਆ ਚਲੇ ਗਏ, ਤੁਹਾਡੀ ਵੀ ਵਾਰੀ ਆ ਜਾਣੀ ਹੈ, ਮੇਰੀ ਵੀ ਵਾਰੀ ਆਉਣੀ ਹੈ, ਸਭ ਨੇ ਆਉਣਾ। ਆਪਾਂ ਸਾਰੇ ਰਲ ਮਿਲ ਕੇ ਕਮਾਈ ਸੱਚ ਦੀ ਕਰੀਏ, ਧਰਮ ਦੀ ਕਮਾਈ ਕਰੀਏ। ਧਰਮ ਕੀ ਹੈ, ਸੱਚ ਕੀ ਹੈ? ਪਰ ਇਹ ਗੱਲਾਂ ਦਾ ਭਾਈ ਗਿਆਨ ਹੋਣਾ ਵੀ ਚਾਹੀਦਾ ਨਾ। ਕੋਈ ਦੱਸੇ ਵੀ ਕਿ ਭਾਈ ਤੁਸੀਂ ਬੈਠੇ ਹੋ, ਅਰਦਾਸ ਆਪਣੇ ਲਈ ਕਰੋ ਕਿ ਵਾਹਿਗੁਰੂ ਜੋ ਸਵਾਸ ਬਚੇ ਹੋਏ ਹਨ, ਉਹ ਤਾਂ ਜੋ ਗਿਆ ਤੋਂ ਗਿਆ, ਉਹਨੂੰ ਭੁੱਲ ਜਾਓ। ਉਹ ਤੁਹਾਡੀਆਂ ਸਿਫਾਰਸ਼ਾਂ ਨਾਲ ਸੱਚਖੰਡ ਨਹੀਂ ਜਾਣ ਲੱਗਿਆ। ਉਹਦਾ ਕੋਈ ਦੁੱਖ ਸੁੱਖ ਦਾ ਜੋ ਵੀ ਸਾਂਝੀਵਾਲ ਆ ਨਾ, ਉਹਦੇ ਕੀਤੇ ਹੋਏ ਕਰਮ ਨੇ।
ਕਿ ਕਿਸੇ ਦੇ ਕਹਿ ਕਿ ਐਵੇਂ ਦੋ ਚਾਰ ਬੰਦੇ ਇਕੱਠੇ ਹੋ ਗਏ, ਅਰਦਾਸਾਂ ਹੋ ਗਈਆਂ, ਜਿੱਥੋਂ ਮਰਜ਼ੀ ਕਰਾ ਲਓ ਭਾਈ, ਚਾਹੇ ਅਕਾਲ ਤਖਤ ਦੇ ਜਥੇਦਾਰ ਤੋਂ ਕਰਾ ਲਓ ਵੀ ਸ਼ਾਇਦ ਇਹਦੀ ਮੰਨ ਜਾਵੇ, ਵੱਡਾ ਬੰਦਾ ਵਾ। ਪਰ ਉੱਥੇ ਕਿਸੇ ਨੇ ਨਹੀਂ ਸੁਣਨੀ, ਉੱਥੇ ਸੁਣਨੀ ਆ ਤੇਰੇ ਕਰਮਾਂ ਦੀ। ਚੰਗੇ ਕਰਮ ਹੈ ਧਰਮੀ ਹੋ ਗਏ ਆ, ਮਾੜੇ ਕਰਮ ਹੈ ਅਧਰਮੀ ਹੋ ਗਏ ਆ। ਅਧਰਮੀਆਂ ਦਾ ਵਾਸਾ ਜਮਾਂ ਦੇ ਹਵਾਲੇ। ਜਮ ਕਿੱਥੇ ਬੈਠੇ ਆ? ਸੰਸਾਰ ਜਮਾਂ ਦਾ ਹੀ ਖੇਡ ਹੈ। ਇੱਥੇ ਹੀ ਜਮ ਬੈਠੇ, ਇੱਥੇ ਹੀ ਦੁੱਖ ਤਕਲੀਫਾਂ ਆਉਣੀਆਂ ਨੇ ਬਈ। ਸਰੀਰ ਇੱਥੇ ਹੀ ਘੁੰਮ ਕੇ ਆ ਜਾਣਾ, ਆਤਮਾ ਨੇ ਸਰੀਰ ਬਦਲ ਕੇ ਆ ਜਾਣੇ ਆ। ਕਿਤੇ ਜਿਨ੍ਹਾਂ ਦੇ ਨਾਲ ਤੂੰ ਭਾਈ ਠੱਗਾ ਠੋਰੀਆਂ ਕਰਦਾ ਸੀ, ਫਿਰ ਉਹਨਾਂ ਨੇ ਲੇਖਾ ਵੀ ਲੈਣਾ ਹੀ ਹੈ। ਜਿਨ੍ਹਾਂ ਨੂੰ ਕਦੇ ਤੂੰ ਵੱਢਦਾ ਸੀ, ਅੱਜ ਤੈਨੂੰ ਵੀ ਵੱਢਣਗੇ ਨਾ। ਕਹਿ ਦਿੰਦੇ ਆ ਨਾ, ਕਹਿੰਦੇ ਹਜ਼ੂਰ ਸਾਹਿਬ ਵਾਲੇ ਬੱਕਰੇ ਵੱਢਦੇ ਆ। ਉਹ ਭਾਈ ਉਹ ਦਿਨ ਭੁੱਲ ਗਏ, ਉਹ ਇਤਿਹਾਸ ਭੁੱਲ ਗਏ ਜਦੋਂ ਸਿੱਖਾਂ ਨੂੰ, ਸਿੱਖਾਂ ਦੇ ਬੱਚਿਆਂ ਨੂੰ, ਬੀਬੀਆਂ ਨੂੰ, ਉਹਨਾਂ ਨੂੰ ਵੱਢਿਆ ਜਾਂਦਾ ਸੀ। ਉਹ ਦਿਨ ਭੁੱਲ ਗਏ ਜਿੱਦਣ ਸਵਾ ਸਵਾ ਮਣ ਜਨੇਊ ਹਿੰਦੂਆਂ ਦੇ ਉਤਰਦੇ ਸੀ ਤੇ ਤਦ ਜਾ ਕੇ ਮੁਗਲ ਰੋਟੀ ਖਾਂਦਾ ਸੀ। ਤੇ ਲੇਖਾ ਤਾਂ ਵੀ ਉਹਨੇ ਦੇਣਾ ਹੀ ਹੈ। ਫਿਰ ਉਹ ਆਉਂਦੇ ਆ ਮੁੜ ਮੁੜ ਕੇ ਭੇਡ ਬੱਕਰੀਆਂ ਬਣ ਬਣ ਕੇ ਤੇ ਅੱਜ ਖਾਲਸਾ ਲਾਹੀ ਜਾਂਦਾ ਕਿ ਭਾਈ ਲੇਖਾ ਜੋਖਾ ਤਾਂ ਦੇਣਾ ਹੀ ਪੈਂਦਾ ਹਰ ਇੱਕ ਨੂੰ ਇੱਥੇ ਸੰਸਾਰ ਦੇ ਵਿੱਚ। ਲੇਖਾ ਦਿੱਤਾ ਵਾ, ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਬਈ। ਕੀ ਦਿਖਾਏਗਾ ਕਿ ਮੈਂ ਆਹ ਠੱਗਾ ਠੋਰੀ ਨੇ ਆਹ ਦੌਲਤ ਬਣਾਈ, ਪਦਾਰਥ ਬਣਾਏ? ਨਹੀਂ, ਪਾਤਸ਼ਾਹ ਕਹਿੰਦੇ ਮੈਨੂੰ ਤਾਂ ਉਹ ਚਾਹੀਦਾ ਜਿਹਨੂੰ ਦੇਖ ਕੇ ਮੈਂ ਖੁਸ਼ ਹੋਵਾਂ। ਮੈਂ ਏਡੀ ਵੱਡੀ ਸ੍ਰਿਸ਼ਟੀ ਬਣਾਈ ਹੈ ਤੇ ਮੇਰੀ ਬਣਾਏ ਪਦਾਰਥ ਮੈਨੂੰ ਦਿਖਾ ਰਿਹਾ, ਮੈਨੂੰ ਪ੍ਰੇਮ ਦਿਖਾ, ਤੇਰਾ ਧਰਮ ਕਮਾਇਆ ਹੋਇਆ ਦਿਖਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਹੁਣ ਪਾਤਸ਼ਾਹ ਜੀ ਫਰਮਾਨ ਕਰਦੇ ਸੀ, ਨਾਨਕ ਕਾਲੇ ਸਭ ਦਿਵਸ ਸਾਸ ਨੇ ਵੱਢਣ ਕੱਟਣ ਤਿਲ ਸਾਰ। ਆਰੰਭਤਾ ਹੋਈ ਸੀ ਨਾ ਇਸੇ ਬਚਨਾਂ ਤੋਂ ਕਿ ਜਿਹੜੇ ਸਵਾਸ ਨੇ ਭਾਈ, ਇਹਨਾਂ ਨੂੰ ਤੂੰ ਸਫਲ ਕਰ ਰਿਹਾ ਗੁਰੂ ਦੇ ਲੇਖੇ ਲਾ ਕੇ। ਲੇਖੇ ਕਿਵੇਂ ਲੱਗਦੇ ਆ ਕਿ ਜੋ ਸੁਣਿਆ ਮੰਨਣਾ ਸ਼ੁਰੂ ਕਰ ਦੇ। ਕਹਾਣੀ ਸਾਰੀ ਇੱਕੋ ਹੀ ਹੈ, ਬਾਕੀ ਜਿੰਨਾ ਕੁਝ ਹੁੰਦਾ ਪ੍ਰਚੰਡ, ਜੋ ਅਸੀਂ ਪ੍ਰਪੰਚ ਕਰਦੇ ਆ, ਇਹ ਸਾਰਿਆਂ ਦਾ ਕੋਈ ਮਤਲਬ ਨਹੀਂ ਅਕਾਲ ਪੁਰਖ ਦੇ ਨਾਲ। ਜੋ ਕੋਈ ਕਰਦਾ ਕਰੀ ਚੱਲੇ ਭਾਈ, ਕੌਣ ਕਿਹਨੂੰ ਰੋਕੇ, ਕਿਉਂ ਰੋਕੀਏ, ਕੋਈ ਵਜ੍ਹਾ ਨਹੀਂ। ਸੂਰਜ ਦਾ ਕੋਈ ਮਤਲਬ ਨਹੀਂ ਹੈ ਕਿ ਤੂੰ ਮੇਰੀ ਰੋਸ਼ਨੀ ਲੈਂਦਾ ਜਾਂ ਨਹੀਂ ਲੈਂਦਾ। ਉਹਦੀ ਡਿਊਟੀ ਹੈ, ਚੜ੍ਹ ਕੇ ਆ ਗਿਆ ਭਾਈ, ਸਮੇਂ ਨਾਲ ਆ ਗਿਆ, ਸਮੇਂ ਨਾਲ ਚਲੇ ਜਾਣਾ। ਨਾ ਤੇਥੋਂ ਆਉਣ ਦੀ ਇਜਾਜ਼ਤ।